ਖਾਲ ਦੀ।
ਖਾਲ ਦੀ ਮੱਖੀ ਆ, ਤਾਂ ਹੀ ਨਹੀਂ ਨਹਾਉਂਦਾ।
ਨਾ।
ਕਿੱਥੇ ਆ ਖਾਲ ਦੀ ਮੱਖੀ?
ਨਾ, ਨਾ, ਨਾ।
ਖਾਲ ਦੀ ਮੱਖੀ ਹੈ ਕਿੱਥੇ ਆ?
ਉੱਤੇ।
ਚੱਲ ਦਿਖਾ ਮੈਨੂੰ, ਦਿਖਾ।
ਸੁਣ ਲੈ ਤੈਨੂੰ ਰੋਟੀ ਖਾਣੀ ਹੈ ਰੋਟੀ?
ਤੂੰ ਖਾਲ ਦੀ ਮੱਖੀ ਤੋਂ ਡਰਦਾ ਓਏ? ਅੱਛਾ ਜੀ। ਤੂੰ ਮਾਰ ਹੀ ਦਿੰਦਾ ਪਰੇ ਯਾਰ, ਮੈਂ ਤਾਂ ਕਹਿਣਾ। ਕਿੱਥੇ, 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 ਕਿੱਥੇ ਖਾਲ ਦੀ ਮੱਖੀ? ਆ ਜਾ, ਆ ਜਾ, ਆ ਜਾ, ਬੈਠ, ਬੈਠ, ਬੈਠ। ਸਵੀਮਿੰਗ ਪੂਲ 'ਚ ਬੈਠ।
ਆਊ।
ਉਹ ਨਹੀਂ ਆਉਂਦੀ, ਬੈਠ ਤਾਂ ਸਹੀ ਮੇਰੇ ਕੋਲੇ।
ਉੱਥੇ ਸੀ।
ਉਹ ਜਦੋਂ ਆਊ ਆਪਾਂ ਦੇਖਾਂਗੇ ਯਾਰ ਫਿਰ।
ਕੋਲ ਆਉਂਦੀ ਆ, ਮੈਂ ਤਾਂ ਪਹਿਲੇ ਲਾਲ ਆ।
ਲੈ ਕਿੱਥੇ ਆ ਦੱਸ? ਹੈ ਨਹੀਂ ਇੱਥੇ।
ਆਊਗੀ।
ਚੱਲ ਬੈਠ ਤਾਂ ਸਹੀ ਯਾਰ।
ਜੇ ਮੈਂ ਬੈਠੀ ਨਾਲ।
ਚੱਲ ਚਲਾ ਦੇ, ਮੈਂ ਪਾਣੀ ਛੱਡਦਾ। ਉਹ ਖਿੱਚ, ਪਾਣੀ ਛੱਡ, ਪਾਣੀ ਛੱਡ। ਨਹੀਂ, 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 ਮੈਂ ਖੜਾ ਕੋਲੇ।
ਮੰਮੀ।
ਉਹ ਛੱਡ ਦੇ। ਥੋੜੇ ਪਾਣੀ ਨਾਲ ਆਈਂ ਓਏ, ਪਾਣੀ ਬਹੁਤ ਕੀਮਤੀ ਹੈ। ਹੈਂ?
ਆ ਗਈ ਆ। ਟੋਕਿਆਂ ਨਾਲ ਆਜੂ।
ਨਹੀਂ, ਕਾਹਦੇ ਨਾਲ ਆਜੂ?
ਟੋਕਿਆਂ ਨਾਲ।
ਤੁਪਕਿਆਂ ਨਾਲ?
ਹਾਂ।
ਅੱਛਾ। ਕੋਈ ਨਾ, ਮੈਂ ਖੜਾ, ਜਦੋਂ ਉਹ ਆਪਾਂ ਦੇਖਾਂਗੇ ਯਾਰ। ਪਹਿਲੇ ਨਾ ਡਰਿਆ ਕਰ ਕਿਸੇ ਚੀਜ਼ ਤੋਂ।
ਉੱਥੇ ਆਊ।
ਉਹ ਕੋਈ ਨਾ, ਮੈਂ ਖੜਾ।
ਅਰੇ ਲਾਲ ਮੇਰੇ ਪਾਏ ਮੈਂ ਪਹਿਲਾਂ ਆਊ ਫਿਰ।
ਇਹ ਲੈ ਦੇਖ, ਹੁਣ ਨਹੀਂ ਆਉਂਦੀ। ਭੱਜ ਗਈ, ਉਹਨੂੰ ਪਤਾ ਲੱਗ ਗਿਆ ਵੀ ਬਾਜ ਦਾ ਡੈਡੀ ਆ ਗਿਆ, ਹਨਾ? ਉਹਨੂੰ ਪਤਾ ਲੱਗ ਗਿਆ। ਪੀਪੀ ਲੈਣੀ ਆ? ਲੈ ਹੁਣ ਤਾਂ ਨਹੀਂ ਡਰਦਾ। ਕਿੰਨੇ ਵਾਰੀ, ਕਿੰਨੇ ਵਾਰੀ ਨਹਾਉਣਾ ਹੁੰਦਾ ਤੂੰ ਸਾਰੇ ਦਿਨ ਚ?
ਹੈਂ?
ਕੈ ਵਾਰੀ ਨਹਾਉਣਾ ਸਾਰੇ ਦਿਨ ਚ?
1:30 ਵਜੇ।
ਕਿੰਨੇ ਵਾਰੀ ਨਹਾਉਣਾ ਸਾਰੇ ਦਿਨ ਚ? ਦੱਸ। ਹੈਂ, ਛੇ ਵਾਰੀ ਨਹਾ ਲੈਣਾ ਹੈ। ਇੰਨਾ ਪਾਣੀ ਨਾ ਖਰਾਬ ਕਰਿਆ ਕਰ ਯਾਰ। ਆ ਸਾਰੇ ਬਾਕਾਂ ਨੂੰ ਪੁੱਛ ਕਿੰਨੇ ਵਾਰੀ ਨਹਾਉਂਦੇ ਨੇ।
ਕਿੰਨੇ ਵਾਰੀ ਲਾਉਂਦੇ ਹੋ ਤੁਸੀਂ?
ਛੁੱਟੀਆਂ ਵਧੀਆ ਲੱਗਦੀਆਂ ਨੇ ਤੇਰੀਆਂ?
ਛੁੱਟੀਆਂ ਵਧੀਆ ਲੱਗਦੀਆਂ ਨੇ।
ਤੂੰ ਦੱਸ, ਤੇਰੀਆਂ ਵਧੀਆ ਲੱਗਦੀਆਂ ਨੇ?
ਮੇਰੀਆਂ ਵਧੀਆ।
ਕੰਮ ਕਰ ਲਿਆ ਸਕੂਲ ਦਾ?
ਮੈਂ ਬੈਠੂ ਇੱਧਰ।
ਉਧਰ ਕਿਹੜਾ ਹੁਣ ਡੈਡੀ ਖੜਾ।
ਲੈ ਰੱਤੂ ਨੂੰ ਵੀ ਵਿੱਚ ਬਾਲ ਲਾ।
ਹੋ ਗਿਆ ਪਾਣੀ ਵੱਧ। ਹੁਣ ਵੱਡੇ ਕੁੰਡ ਚ।
ਹੁਣ ਤਾਂ ਨਹੀਂ ਆਉਂਦੀ ਮੱਖੀ?
ਜੇ ਆ ਗਈ ਮੈਂ ਛੱਡ ਦੂੰ।
ਵੱਡੇ, ਹਾਂ, ਕੀ ਕਰ ਦੇਗਾ?
ਜੇ ਆ ਗਈ ਛੱਡ ਦੂੰ।
ਛੱਡ ਨੂੰ? ਬਸ ਠੀਕ ਹੈ। ਹੁਣ ਉਹ ਵੱਡੇ ਕੁੰਡ 'ਚ ਨਹੀਂ ਬੈਠਣਾ, ਚੰਗਾ?
ਵੀਡੀਓ ਦੇਖਣੀ ਆ।
ਇੱਥੇ ਬੈਠ ਪਹਿਲਾਂ, ਤੂੰ ਨਹਾ।
ਇਹ 'ਚ ਪਾਣੀ ਦੇਖਣਾ।
ਵੱਡੇ ਕੁੰਡ 'ਚ ਨਹੀਂ ਵੜਨਾ ਪੁੱਤ, ਪਾਣੀ ਖਤਮ।
ਵੜਦਾ ਨਹੀਂ।
ਹਾਂ, ਦੇਖ ਲੈ ਪਾਣੀ, ਪਾਣੀ ਹੈਗਾ ਉਹਦੇ। ਤੇ ਲੈ ਠੀਕ ਹੈ, ਓਕੇ, ਬਾਏ।
ਬਾਏ।
ਨਹਾ ਕੇ ਫਿਰ।